ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਝੋਨੇ ਦੀ ਸਿੱਧੀ ਬਿਜਾਈ ਦੇ ਬਾਬਤ ਲਗਾਤਾਰ ਵੀਡੀਓ ਬਣਾ ਰਹੇ ਹਾਂ ਤੇ ਅੱਜ ਉਸੇ ਸੰਬੰਧ ਵਿੱਚ ਅਗਾਂਹਵਧੂ ਕਿਸਾਨ ਸਰਦਾਰ ਕੁਲਵਿੰਦਰ ਸਿੰਘ ਪਿੰਡ ਸਰਵਰਪੁਰ ਤੇ ਕਿਸਾਨ ਵੀਰ ਨੇ ਇਸ ਵਾਰ ਰਕਬਾ ਵਧਾਇਆ ਜੀ, 5 5.5 ਕਿੱਲੇ ਕੀਤੇ ਆ। ਆਓ ਆਪਾਂ ਇਹਨਾਂ ਨਾਲ ਸਿੱਧੀ ਬਿਜਾਈ ਬਾਬਤ ਗੱਲਬਾਤ ਕਰਦੇ ਹਾਂ ਵੀ ਕਿਵੇਂ। ਸਤਿ ਸ਼੍ਰੀ ਅਕਾਲ ਜੀ ਕੁਲਵਿੰਦਰ ਜੀ।
ਸਤਿ ਸ਼੍ਰੀ ਅਕਾਲ।
ਕੁਲਵਿੰਦਰ ਜੀ, ਸਿੱਧੀ ਬਿਜਾਈ ਬਾਬਤ ਦੇ ਤੁਸੀਂ ਇਸ ਵਾਰ ਜਿਹੜੇ 5 ਕਿੱਲੇ ਲਾਏ ਆ, ਪਿਛਲੇ ਸਾਲ ਕਿੰਨਾ ਰਕਬਾ ਸੀ ਆਪਣੇ ਕੋਲ?
ਪਿਛਲੇ ਸਾਲ ਸਾਡੇ ਕੋਲ 2.5 ਕਿੱਲੇ ਸੀਗੇ, ਐਤਕੀ ਅਸੀਂ 5.5 ਕਿੱਲੇ ਕਰੇ।
ਕੀ ਝੜ ਰਿਹਾ ਜੀ ਪਿਛਲੇ ਸਾਲ?
ਪਿਛਲੇ ਸਾਲ 30 ਕੁਇੰਟਲ ਦੀ ਆਪਣੀ ਪਿਛਲੇ ਸਾਲ 26 ਜੀਰੀ ਸੀ, 30 ਕੁਇੰਟਲ ਦੀ ਜੀਰੀ ਨਿਕਲੀ ਸੀ। ਐਤਕੀ ਆਪਾਂ ਨੇ 5.5 ਕਿੱਲੇ 1509 ਦੇ ਕਰੇ।
ਤੇ ਨਦੀਨਾਂ ਦੀ ਸਮੱਸਿਆ ਕਿੰਨੀ ਕੁ ਆਈ ਤੁਹਾਡੇ?
ਨਹੀਂ, ਕੋਈ ਸਮੱਸਿਆ ਨਹੀਂ ਨਦੀਨਾਂ ਦੀ ਆਈ ਹੈਗੀ, ਕੋਈ ਵੀ ਸਮੱਸਿਆ ਨਹੀਂ ਜੀ ਆਈ। ਸਪਰੇਅ ਨੇ ਬਹੁਤ ਵਧੀਆ ਕੰਮ ਕੀਤਾ, ਦਵਾਈ ਨੇ।
ਤੇ ਖਰਚਾ ਕਿੰਨਾ ਕੁ ਘਟਿਆ ਜੀ ਆਪਣਾ?
ਖਰਚਾ ਤਾਂ ਹੁਣ ਤੁਸੀਂ ਮੰਨ ਕੇ ਚੱਲੋ ਕਿੱਲੇ ਮਗਰ ਜੇ ਮੋਟਾ ਨਹੀਂ ਮੋਟਾ ਨਹੀਂ ਤਾਂ 4500 ਰੁਪਈਆ ਤਾਂ ਮਾਮੂਲੀ ਬਚਦਾ ਹੀ ਬਚਦਾ ਕਿੱਲੇ ਮਗਰ, ਬਚਤ ਹੈਗੀ ਉਹ ਹੈ।
ਤੇ ਬਾਕੀ ਕਿਸਾਨਾਂ ਨੂੰ ਫਿਰ ਕੀ ਕਹੋਗੇ ਵੀ?